ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਰਾਇਣ ਨਰ ਪੁਰੀ ਘਨਕ ਲਿਆ ਅਵਤਾਰ। Nehklank ਕਲ ਜਾਮਾ ਪਾਇਆ, ਆਪੇ ਪਾਏ ਜਗਤ ਮਾਇਆ। ਕਲਯੁਗ ਜੀਆਂ ਦਿਸ ਨ ਆਇਆ, ਝੂਠੀ ਕਾਇਆ ਜਗਤ ਤਕਾਇਆ। ਜੋਤ ਸਰੂਪੀ ਗੁਰ ਸਿੱਖ ਸਮਾਇਆ, ਦੁੱਖ ਭੁੱਖ ਤੋਂ ਬਾਹਰ ਰਖਾਇਆ। ਪੂਰਨ ਸਿੰਘ ਆਪ ਤਰਾਇਆ, ਪਾਲ ਸਿੰਘ ਸੁਤ ਵਡਿਆਇਆ। ਆਤਮ ਸੁਖ ਪ੍ਰਭ ਸਦ ਵਸਾਇਆ, ਉਜਲ ਮੁਖ ਵਿੱਚ ਜਗਤ ਕਰਾਇਆ। ਮਾਤ ਕੁੱਖ ਸੁਫਲ ਕਰਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਸਰੂਪੀ ਜੋਤ ਧਰ, ਗੁਰਮੁਖ ਸਾਚੇ ਵਿੱਚ ਸਮਾਇਆ।